ਬਹੁਤ ਹੀ ਮਾੜਾ ਹੋਇਆ। ਪਿਓ ਦੇ ਜਾਣ ਬਾਅਦ ਇਹੋ ਇੱਕ ਸਹਾਰਾ ਸੀ ਜੋ ਸਾਰੇ ਪਰਿਵਾਰ ਨੂੰ ਪਾਲਦਾ ਸੀ। ਸਾਰੇ ਪਰਿਵਾਰ ਦੀਆਂ ਖੁਸ਼ੀਆਂ ਲਈ ਜੱਦੋ-ਜਹਿਦ ਆਪਣੀ ਡਟ ਕੇ ਕਮਾਈ ਕਰਦਾ ਸੀ। ਪਰਿਵਾਰ ਨੂੰ ਫੋਨ ਕਰਕੇ ਕਹਿੰਦਾ ਹੈ ਕਿ ਮੈਂ ਮੋਹਾਲੀ ਤੋਂ ਬੱਸ ਚੜ੍ਹ ਕੇ ਤੇ ਛੇਤੀ ਪਿੰਡ ਪਹੁੰਚ ਜਾਵਾਂਗਾ। ਪਰਿਵਾਰ ਵਾਲੇ ਸਾਰੇ ਉਡੀਕ ਕਰ ਰਹੇ ਸੀ ਕਿ ਕਾਫੀ ਹਨੇਰਾ ਹੋ ਗਿਆ ਸੀ ਕਿ ਅਚਾਨਕ ਫਿਰ ਬਾਹਰੋਂ ਫੋਨ ਆਉਣ ਲੱਗੇ ਕਿ ਉਹਨਾਂ ਨੇ ਦੱਸਿਆ ਕਿ ਤੁਹਾਡੇ ਪਰਿਵਾਰ ਦਾ ਇੱਕ ਜੀਅ ਹਾਦਸਾਗ੍ਰਸਤ ਹੋਇਆ ਹੈ। ਜਦੋਂ ਪਰਿਵਾਰ ਨੇ ਜਾ ਕੇ ਦੇਖਿਆ ਤੇ ਉਦੋਂ ਤੱਕ ਮੁੰਡੇ ਦੀ ਜਾਨ ਜਾ ਚੁੱਕੀ ਸੀ। ਕੁਝ ਚਿਰ ਪਹਿਲਾਂ ਇਹਨਾਂ ਦੇ ਪਿਤਾ ਦੀ ਮੌਤ ਹੋ ਗਈ ਸੀ ਤੇ ਹੁਣ ਉਹਨਾਂ ਨੂੰ ਇਸ ਭਰਾ ਦਾ ਹੀ ਸਹਾਰਾ ਸੀ, ਜੋ ਉਹ ਵੀ ਦੁਨੀਆ ਦੇ ਵਿੱਚ ਇਹਨਾਂ ਨੂੰ ਇਕੱਲੇ ਛੱਡ ਗਿਆ। ਪਰਿਵਾਰ ਦੇ ਵਿੱਚ ਇੱਕ ਮਾਂ, ਭੈਣਾਂ ਤੇ ਭਾਬੀ, ਇੱਕ ਮਾਸੂਮ ਛੋਟੀ ਜਿਹੀ ਬੱਚੀ ਘਰ ਦੇ ਵਿੱਚ ਹਨ ਤੇ ਇੱਕੋ ਇੱਕ ਸਹਾਰਾ ਸੀ ਜੋ ਮਾਪਿਆਂ ਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਇਹ ਖਬਰ ਸੰਗਰੂਰ ਤੋਂ ਸਾਹਮਣੇ ਆਈ ਹੈ, ਜਿੱਥੇ ਪਟਿਆਲਾ ਦੇ ਨੈਸ਼ਨਲ ਹਾਈਵੇ ਤੇ ਭਵਾਨੀਗੜ੍ਹ ਨੇੜੇ PRTC ਦੀ ਬੱਸ ਪਲਟ ਜਾਣ ਨਾਲ 15 ਲੋਕ।
ਨਾਮ ਸੁਖਵਿੰਦਰ ਹੈ ਜੀ, ਮੈਂ ਇਹਦੀ ਛੋਟੀ ਭੈਣ ਸੀ ਜੀ, ਰਜਿੰਦਰ ਕੁਮਾਰ ਦੀ।
ਅੱਛਾ, ਕੀ ਹਾਦਸਾ ਹੋਇਆ?
ਬਸ ਚੰਡੀਗੜ੍ਹ ਤੋਂ ਆ ਰਹੇ ਸੀ, ਬੱਸ 'ਤੇ ਬੈਠੇ ਸੀ। 9:30 ਵਜੇ ਸਾਨੂੰ ਕਿਹਾ ਸੀ, ਵੇਟ ਕਰ ਰਹੇ ਸੀ ਇਹਨਾਂ ਦੀ ਆਉਣ ਜਾਣ ਦੀ। ਬਸ ਆਉਂਦੇ ਹੋਏ ਵੇਟ ਕਰ ਰਹੇ ਸੀ, ਸਾਨੂੰ ਨਹੀਂ ਪਤਾ ਕੀ ਹੋਇਆ।
ਹਾਂਜੀ।
ਕਹਿੰਦੇ ਬਸ ਸੱਟਾਂ ਵੱਜੀਆਂ ਕਾਫੀ ਇਹਨਾਂ ਦੀ, ਵਿੱਚ ਮੇਰੇ ਭਾਈ ਵੀ ਸੀ ਨਾਲ ਜੀ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਸਾਨੂੰ ਕੁਛ ਨਹੀਂ ਪਤਾ ਵੀ ਕਿਹਦੇ ਕਿਵੇਂ ਸੱਟ ਵੱਜੀ ਕੀ ਨਹੀਂ। ਸਾਨੂੰ ਤਾਂ ਸਰਕਾਰੀ ਹਸਪਤਾਲ 'ਚ ਪਤਾ ਲੱਗਿਆ ਵੀ ਬੱਚੇ ਦੇ ਸੱਟ ਵੱਜੀਆਂ ਨੇ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਉਹ ਨਹੀਂ ਰਹੇ, ਉਹ ਹਾਦਸੇ ਦੇ ਵਿੱਚ ਡੈਥ ਹੋ ਗਈ?
ਹਾਂਜੀ। ਸਾਨੂੰ ਮਾਰਨਿੰਗ ਟਾਈਮ ਪਤਾ ਲੱਗਿਆ 6 ਕੁ ਵਜੇ। ਮੇਰੇ ਭਾਬੀ ਜੀ ਨੇ ਦੱਸਿਆ ਸਾਨੂੰ ਵੀ ਇਹ ਉਦੋਂ ਹੋਇਆ, ਵੀ ਸਾਨੂੰ ਪਹਿਲਾਂ ਕਿਸੇ ਨੇ ਕੁਛ ਨਹੀਂ ਦੱਸਿਆ ਸੀ।
ਅੱਛਾ ਜੀ।
ਮੈਂ ਤਾਂ ਬਹੁਤ ਟਾਈਮ ਦੀ ਕਾਫੀ ਟਾਈਮ ਥੱਕੀ ਪਈ ਸੀ, ਇਹਨਾਂ ਨੇ ਦੱਸਿਆ ਸੀ ਮੈਨੂੰ, ਦਿਲਾਸਾ ਦੇ ਕੇ ਇਹਨਾਂ ਦਾ ਸਵਾਤਾ ਸੀ ਮੈਨੂੰ। ਵੀ ਸਵੇਰੇ ਬੇਚੈਨੀ ਜਿਹੀ ਹੋਈ, ਪੁੱਛਿਆ ਰਹਿ ਨਹੀਂ ਗਿਆ, ਪੁੱਛ ਲਿਆ ਭਾਬੀ ਨੂੰ, ਉਹਨੇ ਦੱਸਿਆ ਵੀ ਇਹ ਗੱਲ ਹੋਈ ਹੈ, ਵੀ ਐਵੇਂ ਦੱਸਤਾ। ਅਸਲ 'ਚ ਜਦੋਂ ਐਕਸੀਡੈਂਟ ਹੋਇਆ ਉਹਦੀ ਔਲਾਦ ਮੈਨੂੰ ਪੂਰੇ ਹੋਏ ਨੇ।
ਬੇਸ ਬੇਸਿਕਲੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਸੀ ਪਹਿਲਾਂ ਤੋਂ?
ਅਸੀਂ ਉਰੀ ਦੇ ਰਹਿ ਉਰੀ ਰਹਿਣ ਭਵਾਨੀਗੜ੍ਹ ਦੇ ਰਹਿਣ ਵਾਲੇ ਹਾਂ, ਸੰਗਰੂਰ ਜ਼ਿਲ੍ਹੇ 'ਚ ਰਹਿੰਦੇ ਜੀ, ਬਾਲਦ ਕਲਾਂ ਪਿੰਡ ਸਾਡਾ ਜੀ।
ਅੱਛਾ, ਤੁਹਾਡੇ ਫਾਦਰ ਦੀ ਕਦੋਂ ਡੈਥ ਹੋਈ ਸੀ?
ਫਾਦਰ ਦੀ ਹੋ ਗਈ 7 ਜੁਲਾਈ, 7 ਜੁਲਾਈ 2011 'ਚ।
ਮਤਲਬ ਕਿੰਨੇ ਕਿ 2011 ਚ ਡੈਥ ਹੋਈ ਸੀ।
ਹਾਂਜੀ।
ਫਾਦਰ ਦੀ ਜੌਬ ਮਿਲੀ ਸੀ ਛੋਟੇ ਛੋਟੇ ਭਾਈ ਨੂੰ?
ਹਾਂਜੀ, ਫਾਦਰ ਦੀ ਜੋਬ ਮਿਲੀ ਸੀ ਮੇਰੇ ਵੱਡੇ ਭਾਈ ਨੂੰ ਜੀ।
ਹੁਣ ਤੁਹਾਡੇ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਕੌਣ ਸੀ?
ਕੋਈ ਮੇਰਾ ਭਾਈ ਸੀ ਆਹੀ ਜੀ, ਵੱਡਾ ਭਾਈ ਸੀ ਰਜਿੰਦਰ ਕੁਮਾਰ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਮੈਂਬਰ ਹੋ ਪਰਿਵਾਰ ਦੇ?
ਦੋ ਭਾਈ ਸੀ, ਇੱਕ ਰਹਿ ਗਿਆ ਜੀ, ਦੋ ਭੈਣਾਂ ਨੇ, ਇੱਕ ਭਾਬੀ ਹੈ ਜੀ, ਉਹਨਾਂ ਦੀ ਬੇਟੀ ਹੈ।
ਅੱਛਾ ਜੀ।
ਹਾਂਜੀ, ਮੇਰੀ ਭੈਣ ਦੀ ਵੀ ਬੇਟਾ ਜੀ।
ਹੁਣ ਘਰੇ ਕਮਾਉਣ ਵਾਲਾ ਕੋਈ?
ਕੋਈ ਨਹੀਂ ਜੀ, ਇੱਕੋ ਸਾਡਾ ਪਰਿਵਾਰ ਸੀ ਜਿਹੜਾ ਕਮਾਉਂਦਾ ਸੀ।
ਠੀਕ ਹੈ ਜੀ।
ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਪਿੰਡ ਬਾਲਦ ਕਲਾਂ ਜੀ।
ਇਹ ਕੀ ਹਾਦਸਾ ਹੋਇਆ ਇੱਥੇ ਜਿਹੜਾ ਹੋਇਆ ਜੀ?
ਇਹ ਜੀ ਬੱਸ ਗੇੜਾ ਖਾ ਗਈ ਜੀ ਹਣੀ ਢਾਬੇ ਕੋਲੇ।
ਹਾਂਜੀ।
ਅਤੇ ਉੱਥੇ ਜੀ ਇਹ ਮੁੰਡੇ ਦੀ ਉਹ ਸੱਟਾਂ ਲੱਗੀਆਂ ਖਾਸੀਆਂ ਅਤੇ ਅਸੀਂ ਭਵਾਨੀਗੜ੍ਹ ਲੈ ਗਏ।
ਹਾਂਜੀ। ਹਾਂਜੀ।
ਭਵਾਨੀਗੜ੍ਹ ਤੋਂ ਫਿਰ ਪਟਿਆਲੇ ਜਾਂਦਾ, ਉੱਥੇ ਜਾ ਕੇ ਜੀ ਪੂਰਾ ਹੋ ਗਿਆ।
ਹਾਂਜੀ। ਹਾਂਜੀ। ਇਹਦੀ ਰਜਿੰਦਰ ਕੁਮਾਰ ਦੀ ਪਰਿਵਾਰਕ ਕੀ ਹਿਸਟਰੀ ਸੀ, ਜਿਵੇਂ ਤੁਹਾਡੇ ਪਿੰਡ ਦੇ ਰਹਿਣ ਵਾਲੇ ਨੇ, ਤਾਂ ਕੀ ਹਿਸਾਬ ਕਿਤਾਬ ਸੀ?
ਇਹ ਪਹਿਲਾਂ ਇਹਦਾ ਡੈਡੀ ਤੀ ਜੀ।
ਹਾਂਜੀ।
ਪਾਣੀ ਵਾਲੀ ਟੈਂਕੀਆਂ 'ਤੇ ਲੱਗਾ ਹੋਇਆ,
ਉਹਦੀ ਡੈਥ ਹੋ ਗਈ ਸੀ, ਕੈਂਸਰ ਸੀ ਉਹਨੂੰ।
ਠੀਕ ਹੈ।
ਉਹਦੀ ਡੈਥ ਹੋ ਗਈ ਤੀ ਜੀ।
ਹਾਂਜੀ।
ਉਦੋਂ ਬਾਅਦ ਜੀ ਫਿਰ ਇਹ ਮੁੰਡੇ ਨੂੰ ਨੌਕਰੀ ਮਿਲ ਗਈ ਤੀ ਜੀ ਰਜਿੰਦਰ।
ਹਾਂਜੀ, ਠੀਕ ਹੈ ਜੀ।
ਅਤੇ ਹੁਣ ਇਹਨਾਂ ਦਾ ਗੁਜ਼ਾਰਾ ਬਹੁਤ ਔਖਾ ਜੀ।
ਠੀਕ ਹੈ।
ਦੋ ਇਹਦੇ ਭੈਣਾਂ ਨੇ ਜੀ ਅਤੇ ਛੋਟਾ ਜਿਹਾ ਬੱਚਾ ਜੀ, ਮੁੰਡਾ ਵਿਆਹਿਆ ਹੋਇਆ ਇਹ।
ਹਾਂਜੀ।
ਦੋ ਕੁੜੀਆਂ, ਦੋ ਬੱਚੇ ਉਹਦੇ ਕੋਲ ਨੇ।
ਠੀਕ ਹੈ ਜੀ। ਠੀਕ ਹੈ ਜੀ। ਪਰਿਵਾਰ 'ਚ ਕਮਾਉਣ ਵਾਲਾ ਇਹੀ ਸੀ ਜੀ?
ਪਰਿਵਾਰ 'ਚ ਇਹੀ ਕਮਾਉਣ ਵਾਲਾ ਤੀ ਜੀ।
ਹੁਣ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹੁਣ ਜੀ ਅਸੀਂ ਇਹ ਚਾਹੁੰਦੇ ਹਾਂ ਜੀ ਵੀ ਇਹਨਾਂ ਕਿਸੇ ਪਰਿਵਾਰ ਨੂੰ ਨੌਕਰੀ ਮਿਲ ਜੇ, ਇੱਕ ਮੈਂਬਰ ਨੂੰ, ਵੀ ਇਹਨਾਂ ਦਾ ਗੁਜ਼ਾਰਾ ਹੋ ਸਕੇ।
ਠੀਕ ਹੈ ਜੀ।
ਆ ਉਹ ਵੀ ਮਤਲਬ ਰੌਲਾ ਚੱਲਦਾ ਸੀ, ਗੁੜੀਆ ਵੀ ਉਰੀ ਰਹਿੰਦੀ ਆ, ਉਹਦੇ ਕੋਲੇ ਵੀ ਦੋ ਬੱਚੇ ਨੇ।
ਹੁਣ ਪੂਰੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਲਾ ਇਹੀ?
ਪੂਰੇ ਪਰਿਵਾਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਵੀ ਕੋਈ ਹੱਲ ਨਹੀਂ ਹੈਗਾ ਜੀ।
ਠੀਕ ਹੈ ਸਰ, ਠੀਕ ਹੈ।
ਇਹ ਮੰਦਭਾਗੀ ਖਬਰ, ਪਰਿਵਾਰ ਦੇ ਹਾਲਾਤ ਦੇਖੇ ਨਹੀਂ ਜਾਂਦੇ। ਇਸ ਪਰਿਵਾਰ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ ਤੇ ਇੱਕ ਇਸ ਨੌਜਵਾਨ ਵਾਸਤੇ ਵਾਹਿਗੁਰੂ ਜੀ ਜ਼ਰੂਰ ਲਿਖਣਾ ਜੀ।
ਸੁਖਵਿੰਦਰ ਆਈ, ਮੈਂ ਇਹਦੀ ਛੋਟੀ ਭੈਣ ਸੀ ਜੀ ਰਜਿੰਦਰ ਕੁਮਾਰ ਦੀ।
ਅੱਛਾ।